Punjab ਦੇ ਵਿੱਚ ਲਗਾਤਾਰ ਪੈ ਰਿਹਾ ਮੀਂਹ ਭਾਰੀ ਆਫਤ ਬਣਦਾ ਜਾ ਰਿਹਾ। ਪਹਾੜਾਂ ਦੇ ਵਿੱਚ ਵੀ ਬਾਰਿਸ਼ ਰੁਕਣ ਦਾ ਨਾਂ ਨਹੀਂ ਲੈ ਰਹੀ, ਜਿਸ ਕਾਰਨ ਅ, ਨਦੀਆਂ ਅਤੇ ਨਾਲੇ ਉਫਾਨ ਤੇ ਵਹਿ ਰਹੇ ਨੇ। ਤਾਂ ਬਠਿੰਡਾ ਦੇ ਕਸਬਾ Maur Mandi ਦੇ ਪਿੰਡ ਕੋਟਲੀ ਖੁਰਦ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਸੂਆ ਟੁੱਟਿਆ, ਜਿਸ ਕਾਰਨ ਭਾਰੀ ਤਬਾਹੀ ਮਚਾਈ ਹੈ ਤੇ ਕਈ ਏਕੜ ਕਿਸਾਨਾਂ ਦੀ ਫਸਲ ਪਾਣੀ ਦੇ ਵਿੱਚ ਡੁੱਬਣ ਕਾਰਨ ਬਰਬਾਦ ਹੋ ਚੁੱਕੀ ਹੈ। ਸੂਆ ਟੁੱਟਣ ਕਾਰਨ ਪੰਜ ਸੌ ਏਕੜ ਫਸਲ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਦੇਰ ਰਾਤ ਤੋਂ ਲਗਾਤਾਰ ਪੈ ਰਹੀ ਅ, ਬਾਰਿਸ਼ ਕਾਰਨ ਓਵਰਫਲੋ ਤੇ ਚੱਲ ਰਹੇ ਹਨ ਨਦੀਆਂ, ਨਹਿਰਾਂ ਅਤੇ ਸੂਏ। ਪਿੰਡ ਵਾਸੀਆਂ ਦੇ ਵੱਲੋਂ ਆਪਣੇ ਪੱਧਰ ਤੇ ਹਾਲਾਂਕਿ ਪਾੜ ਪੂਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਵਰਦੇ ਮੀਂਹ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਫਸਲਾਂ ਬਚਾਉਣ ਦੀ ਪੂਰੀ ਤਰ੍ਹਾਂ ਦੇ ਨਾਲ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜਿਹੜੇ ਕਿ ਇਹ ਪਾੜ ਹੈ ਉਹ ਪੂਰਿਆ ਜਾ ਰਿਹਾ ਹੈ ਨੌਜਵਾਨਾਂ ਦੇ ਵੱਲੋਂ। ਤਾਂ ਵੱਡਾ ਪਾੜ ਪੈ ਗਿਆ। ਸੂਆ ਟੁੱਟਣ ਕਾਰਨ ਪੰਜ ਸੌ ਏਕੜ ਫਸਲ ਜਿਹੜੀ ਕਿ ਪਾਣੀ ਦੇ ਵਿੱਚ ਡੁੱਬਣ ਕਾਰਨ ਬਰਬਾਦ ਹੋ ਗਈ।
ਨਾਮ ਆ ਬਾਈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਚਰਨ ਸਿੰਘ ਜੀ, ਕੋਟਲੀ ਖੁਰਦ।
ਹੂੰ ਕੀ ਹੋਇਆ ਅੱਜ ਸੂਏ ਤੇ ਤੁਹਾਡਾ?
ਇੱਥੇ ਸੂਆ ਟੁੱਟਿਆ ਜੀ। ਇਹ ਸੂਆ ਡਬਲ ਬਣਿਆ ਹੈ, ਥਰਮਲ ਬਣਨ ਕਰਕੇ। ਪਹਿਲਾਂ ਸਿੰਗਲ ਸੀਗਾ, ਥਰਮਲ ਨੂੰ ਪਾਣੀ ਜਾਣ ਕਰਕੇ ਦੋ ਸੂਇਆਂ ਹੋ ਗਿਆ। ਉਹ ਸੂਏ ਦਾ ਪਾਣੀ ਤਾਂ ਵਧਣਾ ਹੀ ਹੈ ਜੋ ਥਰਮਲ ਦਾ ਪਾਣੀ ਹੈ। ਜਿਹੜਾ ਥਰਮਲ ਨੂੰ ਪਾਣੀ ਜਾਂਦਾ ਹੈ, ਜਦੋਂ ਬਰਸਾਤ ਵੱਧਦੀ ਹੈ ਜਾਂ ਉਹਨਾਂ ਨੂੰ ਲੋੜ ਉਹਨਾਂ ਦੀ ਪੂਰੀ ਹੋ ਜਾਂਦੀ ਹੈ, ਉੱਥੇ ਉਹ ਜਦੋਂ ਨਿਕਾਸੀ ਬੰਦ ਕਰ ਲੈਂਦੇ ਆ ਆਪਦੀ, ਫੱਟੇ ਲਾ ਲੈਂਦੇ ਆ ਜ਼ਿਆਦਾ ਕਰਕੇ, ਉਦੋਂ ਸੂਆ ਓਵਰਫਲੋ ਹੁੰਦਾ ਹੈ ਤੇ ਸਾਡੇ ਇਹਨਾਂ ਦੋਨਾਂ ਪਿੰਡਾਂ ਦਾ, ਵਿੱਚੇ ਕਮਾਲੂ ਪਿੰਡ ਵੀ ਆਉਂਦਾ ਹੈ, ਕੋਟਲੀ ਖੁਰਦ ਵੀ ਆਉਂਦਾ ਹੈ ਤੇ ਮਠਿਆਈ ਸਰ ਦੜਗੇ ਵਾਲੀ ਵੀ ਆਉਂਦਾ ਹੈ। ਇਹਨਾਂ ਦਾ ਤਾਂ ਨੁਕਸਾਨ ਹੋਣਾ ਹੀ ਹੋਣਾ। ਇੱਥੇ ਸੂਆ ਟੁੱਟਿਆ ਹੈ। ਅੱਜ ਅਸੀਂ ਸਾਡੇ ਦੋਨੇ ਨਗਰ, ਮਠਿਆਈ ਸਰ ਦੜਗੇ ਵਾਲੀ ਤੇ ਕੋਟਲੀ ਖੁਰਦ, ਦੋਨੇ ਨਗਰਾਂ ਦੇ ਨੌਜਵਾਨ ਮਸ਼ੀਨਾਂ ਜੇਸੀਬੀ ਲਾ ਕੇ, ਆਪਦੇ ਟਰੈਕਟਰ ਲਾ ਕੇ, ਗੱਟੇ ਭਰ ਕੇ, ਬਰਸਾਤ ਪੈਂਦੀ ਦੇ ਵਿੱਚ ਤੜਕੇ ਦੇ ਨੌਜਵਾਨ ਲੱਗੇ ਐ। ਤੇ ਇੱਥੇ ਸਰਕਾਰਾਂ ਦਾ ਇੱਥੇ ਕੋਈ ਨੁਮਾਇੰਦੇ ਆਉਂਦੇ ਐ, ਆਪਦੀ ਫਾਰਮੈਲਿਟੀ ਕਰਕੇ ਆਪਦੀਆਂ ਫੋਟੋਆਂ ਖਿਚਾ ਕੇ ਇੱਥੇ ਆ ਫਸਲਾਂ ਦਾ ਖਿੱਚ ਕੇ ਤੇ ਜਿੱਥੇ ਪਾਣੀ ਜਾਂਦਾ ਹੈ ਤੇ ਚੱਲਦੇ ਬਣਦੇ ਐ, ਪਰ ਸਾਡੀ ਕਿਸੇ ਨੇ ਇੱਥੇ ਸਾਰ ਨਹੀਂ ਲਈ। ਆਹ ਸਾਡੇ ਨੌਜਵਾਨ ਅੱਜ ਵੀ ਤੁਸੀਂ ਦੇਖ ਸਕਦੇ ਹੋ।
Chardikla Time TV ਲਈ ਬਠਿੰਡਾ ਤੋਂ ਪੱਤਰਕਾਰ ਜਗਸੀਰ ਭੁੱਲਰ ਦੀ ਖਾਸ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.